ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਹਲਕਾ ਜੀਰਾ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਨੂੰ ਅੱਗ ਲੱਗੀ ਔਰ ਜਿਹਦੇ ਕਰਕੇ ਸੈਂਕੜੇ ਏਕੜ ਕਣਕ ਅਤੇ ਕਈ ਏਕੜ ਜਿਹੜਾ ਨਾੜ ਆ, ਉਹ ਸੜ ਕੇ ਸਵਾਹ ਹੋ ਗਿਆ, ਜਿਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਸੋ ਮੈਂ ਤੇ ਮੇਰੇ ਪਿਤਾ ਜੀ ਨੇ ਸਲਾਹ ਕੀਤੀ ਹੈ ਕਿ ਸਾਡਾ ਪੰਦਰਾਂ ਏਕੜ ਦੇ ਕਰੀਬ ਨਾੜ ਪਿਆ, ਜੇਕਰ ਕਿਸੇ ਲੋੜਵੰਦ ਵਿਅਕਤੀ ਨੇ, ਜਿਹਦੀ ਤੂੜੀ ਬਣਨ ਵਾਲੀ ਰਹਿ ਗਈ ਸੀ ਔਰ ਨਾੜ ਨੂੰ ਅੱਗ ਲੱਗ ਗਈ ਹੈ, ਉਹ ਸਾਡੇ ਤੋਂ ਜਿਹੜਾ ਸਾਡੇ ਨਾੜ ਤੋਂ ਤੂੜੀ ਬਣਾ ਸਕਦਾ। ਪੰਦਰਾਂ ਏਕੜ ਦੇ ਕਰੀਬ ਨਾੜ ਪਿਆ ਹੋਇਆ ਔਰ ਜੇਕਰ ਕਿਸੇ ਲੋੜਵੰਦ ਨੂੰ ਲੋੜ ਆ, ਮੇਰੇ ਨਾਲ ਮੈਂ ਖੁਦ ਮਨਪ੍ਰੀਤ ਸਿੰਘ ਸੰਧੂ, ਪੱਤਰਕਾਰ ਅਜੀਤ ਅਤੇ ਨਾਨਕ ਬਾਇਓਟੈਕ ਸੀਡ ਆਲੂ ਦੀ ਫਰਮ ਚਲਾ ਰਿਹਾ ਤੇ ਮੇਰੇ ਪਿਤਾ ਜੀ ਨੰਬਰਦਾਰ ਕੁਲਬੀਰ ਸਿੰਘ, ਵਾਸੀ ਪਿੰਡ ਕਰਮੂ ਵਾਲਾ, ਨਾਲ ਸੰਪਰਕ ਕਰਕੇ ਤੂੜੀ ਬਣਾ ਸਕਦਾ। ਮੈਂ ਲੋਕ ਸਾਥੀਆਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਵਿਅਕਤੀ ਦਾ ਭਲਾ ਹੋ ਸਕੇ। ਧੰਨਵਾਦ।